ਤੁਸੀਂ ਯੋਜਨਾ ਬਣਾਈ ਹੈ ਕਿ ਆਪਣੀ ਟੀਮ ਵਿੱਚ ਸੀਡ ਮਨੀ ਨੂੰ ਕਿਵੇਂ ਖਰਚਣਾ ਹੈ ਅਤੇ ਭੂਮਿਕਾਵਾਂ ਨੂੰ ਕਿਵੇਂ ਨਿਰਧਾਰਤ ਕਰਨਾ ਹੈ। ਹੁਣ ਸਮਾਂ ਆ ਗਿਆ ਹੈ ਕਿ ਤੁਸੀਂ ਆਪਣੇ ਵਿਚਾਰ ਨੂੰ ਮਾਰਕੀਟਿੰਗ ਵਿੱਚ ਲੈ ਜਾਓ ਅਤੇ ਆਪਣੇ ਕਾਰੋਬਾਰ ਨੂੰ ਲਾਂਚ ਕਰੋ। ਪਰ ਕਿਵੇਂ?
ਸਾਡਾ ਵਿਚਾਰ ਵਾਤਾਵਰਣ ਅਨੁਕੂਲ ਕਾਗਜ਼ ਦੇ ਬੈਗ ਬਣਾਉਣਾ ਹੈ। ਇਹਨਾਂ ਨੂੰ ਕੌਣ ਖਰੀਦੇਗਾ?
ਸ਼ਾਇਦ ਸਥਾਨਕ ਬਾਜ਼ਾਰ ਵਿੱਚ ਦੁਕਾਨਦਾਰ ਜਾਂ ਗਾਹਕ।
ਅਸੀਂ ਆਪਣੇ ਖੇਤਰ ਵਿੱਚ ਬੱਚਿਆਂ ਲਈ ਟਿਊਸ਼ਨ ਦੀ ਪੇਸ਼ਕਸ਼ ਕਰਨਾ ਚਾਹੁੰਦੇ ਹਾਂ। ਅਸੀਂ ਕਿਵੇਂ ਪਤਾ ਲਗਾ ਸਕਦੇ ਹਾਂ ਕਿ ਕਿਸ ਨੂੰ ਇਸ ਦੀ ਲੋੜ ਹੈ?
ਸ਼ਾਇਦ ਕੰਮ ਕਰਨ ਵਾਲੇ ਮਾਪੇ ਜਿਨ੍ਹਾਂ ਨੂੰ ਆਪਣੇ ਬੱਚਿਆਂ ਲਈ ਸਕੂਲ ਤੋਂ ਬਾਅਦ ਮਦਦ ਦੀ ਲੋੜ ਹੈ। ਪਰ ਦੋਵਾਂ ਟੀਮਾਂ ਪਹਿਲਾਂ ਹੀ ਬਾਜ਼ਾਰ ਵਿੱਚ ਮੌਜੂਦ ਸਮਾਨ ਉਤਪਾਦਾਂ ਜਾਂ ਸੇਵਾਵਾਂ ਨਾਲ ਮੁਕਾਬਲੇ ਦਾ ਸਾਹਮਣਾ ਕਰਦੀਆਂ ਹਨ। ਉਹ ਕਿਵੇਂ ਵੱਖਰੀਆਂ ਹੋ ਸਕਦੀਆਂ ਹਨ? ਪਹਿਲਾ ਕਦਮ ਹੈ ਇਸ ਦੇ ਮੁੱਲ ਨੂੰ ਪ੍ਰਦਰਸ਼ਿਤ ਕਰਨ ਲਈ ਉਹਨਾਂ ਦੇ ਉਤਪਾਦ ਜਾਂ ਸੇਵਾ ਦਾ ਇੱਕ ਨਮੂਨਾ ਬਣਾਉਣਾ। ਇਸ ਵੀਡੀਓ ਵਿੱਚ ਤੁਸੀਂ ਸਿੱਖੋਗੇ ਕਿ ਇੱਕ ਨਮੂਨੇ ਦਾ ਪਹਿਲਾ ਸੰਸਕਰਣ ਕਿਵੇਂ ਬਣਾਉਣਾ ਹੈ। ਜੇਕਰ ਤੁਸੀਂ ਪਹਿਲਾਂ ਹੀ ਆਪਣਾ ਨਮੂਨਾ ਬਣਾ ਲਿਆ ਹੈ, ਤਾਂ ਇਹ ਦੇਖਣ ਲਈ ਦੇਖੋ ਕਿ ਤੁਸੀਂ ਸਹੀ ਕਦਮਾਂ ਦੀ ਪਾਲਣਾ ਕੀਤੀ ਹੈ। ਨਮੂਨਾ ਤੁਹਾਡੇ ਉਤਪਾਦ ਜਾਂ ਸੇਵਾ ਦਾ ਇੱਕ ਛੋਟਾ ਰੂਪ ਹੈ ਜੋ ਇਸ ਦੀ ਕੀਮਤ ਨੂੰ ਦਰਸਾਉਂਦਾ ਹੈ। ਕਾਗਜ਼ ਦੇ ਬੈਗਾਂ ਲਈ ਉਹ ਅਖਬਾਰਾਂ, ਰੀਸਾਈਕਲ ਕੀਤੀਆਂ ਸਮੱਗਰੀਆਂ ਜਾਂ ਕਿਫਾਇਤੀ ਸਰੋਤਾਂ ਦੀ ਵਰਤੋਂ ਕਰਕੇ ਡਿਜ਼ਾਈਨ ਬਣਾ ਸਕਦੇ ਹਨ। ਟਿਊਸ਼ਨ ਲਈ ਉਹ ਆਪਣੇ ਅਧਿਆਪਨ ਹੁਨਰ ਨੂੰ ਪ੍ਰਦਰਸ਼ਿਤ ਕਰਨ ਲਈ 1 ਘੰਟੇ ਦੀ ਮੁਫਤ ਕਲਾਸ ਦੀ ਪੇਸ਼ਕਸ਼ ਕਰ ਸਕਦੇ ਹਨ। ਕੁੰਜੀ ਇਹ ਹੈ ਕਿ ਇਸ ਨੂੰ ਸਰਲ ਪਰ ਪ੍ਰਭਾਵਸ਼ਾਲੀ ਰੱਖਣਾ ਹੈ। ਆਪਣੇ ਗਾਹਕਾਂ ਦੀਆਂ ਇੱਛਾਵਾਂ, ਜ਼ਰੂਰਤਾਂ ਅਤੇ ਡਰਾਂ ਨੂੰ ਸਮਝ ਕੇ ਸ਼ੁਰੂਆਤ ਕਰੋ। ਹੁਣ ਆਓ ਦੇਖੀਏ ਕਿ ਪੇਪਰ ਬੈਗ ਜਾਂ ਟਿਊਸ਼ਨ ਸੈਂਟਰ ਇਹਨਾਂ ਮੁੱਦਿਆਂ ਨੂੰ ਕਿਵੇਂ ਹੱਲ ਕਰਦਾ ਹੈ ਅਤੇ ਆਪਣੇ ਗਾਹਕਾਂ ਦੀਆਂ ਜ਼ਰੂਰਤਾਂ ਨੂੰ ਕਿਵੇਂ ਪੂਰਾ ਕਰਦਾ ਹੈ। ਇਸ ਲਈ ਨਮੂਨਾ ਬਣਾਉਂਦੇ ਸਮੇਂ ਜ਼ਰੂਰੀ ਚੀਜ਼ਾਂ 'ਤੇ ਧਿਆਨ ਕੇਂਦਰਿਤ ਕਰੋ ਅਤੇ ਬਿਲਕੁਲ ਜ਼ਰੂਰੀ ਵਿਸ਼ੇਸ਼ਤਾਵਾਂ ਦਾ ਧਿਆਨ ਰੱਖੋ। ਟੀਮ ਇਕੋ ਸਟਾਰ ਦੇ ਪੇਪਰ ਬੈਗਾਂ ਲਈ ਇਹ ਹੋ ਸਕਦਾ ਹੈ: ਵਾਤਾਵਰਣ ਅਨੁਕੂਲ ਸਮੱਗਰੀ ਜਿਵੇਂ ਕਿ ਅਖਬਾਰ ਜਾਂ ਚਾਰਟ ਪੇਪਰ ਜਾਂ ਬਾਜ਼ਾਰ ਵਿੱਚ ਹੋਰ ਆਸਾਨੀ ਨਾਲ ਉਪਲਬਧ ਸਮੱਗਰੀ, ਟਿਕਾਊ ਹੈਂਡਲ ਜੋ ਭਾਰ ਨੂੰ ਆਰਾਮ ਨਾਲ ਚੁੱਕ ਸਕਦੇ ਹਨ, ਵੱਖ-ਵੱਖ ਕਰਿਆਨੇ ਦੀਆਂ ਚੀਜ਼ਾਂ ਅਤੇ ਮਾਤਰਾਵਾਂ ਲਈ ਕਈ ਆਕਾਰ ਦੇ paper bag. Team dream tuition ਦੇ ਟਿਊਸ਼ਨ ਸੈਂਟਰ ਲਈ ਇਹ ਹੋ ਸਕਦਾ ਹੈ: 1. ਛੋਟੇ ਬੈਚ ਜਾਂ ਵਿਅਕਤੀਗਤ ਸੈਸ਼ਨ। 2. ਨੇੜਲੇ ਜਾਂ ਆਨਲਾਈਨ ਵਿਕਲਪਾਂ ਨਾਲੋਂ ਘੱਟ ਪ੍ਰਤੀਯੋਗੀ ਕੀਮਤ। 3. ਇੱਕ ਦੋਸਤਾਨਾ, ਪਹੁੰਚਯੋਗ ਅਧਿਆਪਕ ਜਿਸ ਨਾਲ ਵਿਦਿਆਰਥੀ ਸੁਰੱਖਿਅਤ ਮਹਿਸੂਸ ਕਰਦਾ ਹੈ।
ਤਾਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਸਾਨੂੰ ਸਭ ਤੋਂ ਮਹੱਤਵਪੂਰਨ ਚੀਜ਼ਾਂ ਕਿਹੜੀਆਂ ਸਿੱਖਣ ਦੀ ਲੋੜ ਹੈ? ਇਹ ਤਿੰਨ ਚੀਜ਼ਾਂ ਜੋ ਕਰਨ ਲਈ ਹਨ। ਪਹਿਲਾ, ਸਾਡੇ ਪਹਿਲੇ ਨਮੂਨੇ ਲਈ ਬੁਨਿਆਦੀ ਵਿਸ਼ੇਸ਼ਤਾਵਾਂ ਨਾਲ ਸ਼ੁਰੂਆਤ ਕਰੋ। ਦੂਜਾ, ਫੀਡਬੈਕ ਲਈ ਇਸ ਨੂੰ ਕੁਝ ਗਾਹਕਾਂ ਨਾਲ ਸਾਂਝਾ ਕਰੋ। ਤੀਜਾ, ਇਸ ਨੂੰ ਕੁਝ ਗਾਹਕਾਂ ਨੂੰ ਟ੍ਰਾਇਲ ਲਈ ਮੁਫਤ ਵਿੱਚ ਪੇਸ਼ ਕਰਾਓ। ਅਸੀਂ ਉਹਨਾਂ ਦੀਆਂ ਜ਼ਰੂਰਤਾਂ ਨੂੰ ਬਿਹਤਰ ਢੰਗ ਨਾਲ ਸਮਝਾਂਗੇ। ਅਗਲੇ ਵੀਡੀਓ ਵਿੱਚ ਮੈਂ ਦੱਸਾਂਗੀ ਕਿ ਤੁਹਾਡੇ ਉਤਪਾਦ ਜਾਂ ਸੇਵਾ ਦਾ ਸਭ ਤੋਂ ਵਧੀਆ ਸੰਸਕਰਣ ਬਣਾਉਣ ਲਈ ਤੁਹਾਡੇ ਨਮੂਨੇ ਨੂੰ ਬਿਹਤਰ ਬਣਾਉਣਾ ਕਿਵੇਂ ਮਹੱਤਵਪੂਰਨ ਹੈ। ਜੁੜੇ ਰਹੋ।